ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Libas by Ravneet Sidhu ਤੇ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੁਣ ਤੱਕ ਤੁਸੀਂ ਨੇ ਬੜਾ ਸਾਨੂੰ ਪਿਆਰ ਤੇ ਸਪੋਰਟ ਕੀਤਾ ਹੈ, ਉਸੇ ਤਰੀਕੇ ਨਾਲ ਅੱਗੇ ਵੀ ਕਰਦੇ ਰਹਿਓ। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਅਸੀਂ ਤੁਹਾਡੇ ਲਈ ਕੁਝ ਸੂਟਸ ਲੈ ਕੇ ਆਏ ਹਾਂ ਐਮਬ੍ਰੋਇਡਰੀ ਦੇ, ਮਸ਼ੀਨ ਐਮਬ੍ਰੋਇਡਰੀ ਦੇ ਡਿਜ਼ਾਈਨਸ ਨੇ ਜਿਹੜੇ ਰੈਡੀ ਹੋਏ ਨੇ। ਜਿਨ੍ਹਾਂ ਚੋਂ ਤੁਹਾਨੂੰ ਸੂਟ ਚੰਗਾ ਲੱਗਦਾ ਹੈ, ਰੈਡੀ ਟੂ ਪਿਕ ਨੇ ਜੀ, ਆਰਡਰ ਤੇ ਨਹੀਂ ਹੈਗੀ, ਇਹ ਰੈਡੀ ਟੂ ਪਿਕ ਨੇ। ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ, ਤੁਸੀਂ ਸੇਮ ਡੇ ਡਿਲੀਵਰੀ ਕਰ ਸਕਦੇ ਹੋ। ਜੇ ਕੁਝ ਸੂਟਸ ਜਿਹੜੇ ਭੈਣਾਂ ਇੱਕ ਬਹੁਤ ਕਾਹਲੀ ਕਰਦੀਆਂ ਨੇ ਕਿ ਜਲਦੀ ਸਾਨੂੰ ਸੂਟਸ ਚਾਹੀਦੇ ਨੇ, ਪਲੀਜ਼ ਸੂਟ ਜਿਹੜਾ ਰੈਡੀ ਹੁੰਦਾ ਉਸ ਨੂੰ ਜਲਦੀ ਕੋਰੀਅਰ ਕੀਤਾ ਜਾ ਸਕਦਾ, ਨਹੀਂ ਅਸੀਂ ਮਿਨੀਮਮ ਪੰਦਰਾਂ ਕੁ ਦਿਨ ਲੈਂਦੇ ਹਾਂ ਉਸ ਨੂੰ ਸੈਮੀ ਰੈਡੀ ਕਰਨ ਵਾਸਤੇ। ਜੇ ਤੁਹਾਡਾ ਪ੍ਰੋਪਰ ਨਾਪ ਨਹੀਂ ਹੈ ਤਾਂ ਤੁਸੀਂ ਕਹਿ ਦਿੰਦੇ ਕਿ ਕੁਝ ਡਿਜ਼ਾਈਨਿੰਗ ਕਰ ਦਿਓ, ਤਾਂ ਵੀ ਸਾਨੂੰ ਪੰਦਰਾਂ ਕੁ ਦਿਨ ਚਾਹੀਦੇ ਨੇ ਉਹਦਾ ਲੇਸਿੰਗ ਦਾ ਅਰੇਂਜਮੈਂਟ ਕਰਨ ਲਈ, ਦੁਪੱਟੇ ਦੀ ਫਿਨਿਸ਼ਿੰਗ ਵਗੈਰਾ ਸਾਰਾ ਕੁਝ ਕੰਪਲੀਟ ਕਰਕੇ ਦੇਣਾ। ਤਾਂ ਜੇ ਇੱਕ ਅਸੀਂ ਅੱਜ ਫੈਬਰਿਕ ਲੈ ਕੇ ਆਏ ਹਾਂ, ਜੂਟ ਕਰੋਸ਼ੀਆ ਦਾ ਫੈਬਰਿਕ ਹੈ, ਨਵਾਂ ਫੈਬਰਿਕ ਹੈ, ਬਹੁਤ ਸੋਹਣਾ ਫੈਬਰਿਕ ਹੈ, ਉਹ ਵੀ ਵੀਡੀਓ 'ਚ ਦਿਖਾਵਾਂਗੇ, ਤੁਸੀਂ ਉਸ ਨੂੰ ਚੈੱਕ ਕਰ ਲਿਓ। WhatsApp ਤੇ ਪੇਜ ਤੇ ਅਸੀਂ ਪਾਇਆ ਹੋਇਆ ਸੀਗਾ, ਸਾਰੀਆਂ ਭੈਣਾਂ ਕਹਿੰਦੀਆਂ ਸੀ ਕਿ ਇੱਕ ਵਾਰ ਖੋਲ੍ਹ ਕੇ ਦਿਖਾਓ, ਤਾਂ ਅਸੀਂ ਉਹ ਵੀ ਫੈਬਰਿਕ ਤੁਹਾਨੂੰ ਡਿਸਪਲੇ ਕਰਦੇ ਹਾਂ। ਸ਼ੁਰੂਆਤ ਕਰਦੇ ਹਾਂ ਮੇਰੇ ਵਾਲੇ ਸੂਟ ਤੋਂ। ਸਿੰਪਲ ਸੂਟ ਹੈ ਜੀ, ਆਫ ਵਾਈਟ ਮੇਰਾ ਤਾਂ ਫੇਵਰੇਟ ਹੈ ਗਰਮੀਆਂ ਦੇ ਵਿੱਚ। ਆਫ ਵਾਈਟ ਦੇ ਨਾਲ ਹੀ ਇਹ ਸਿੰਪਲ ਕੁੜਤੀਆਂ ਨੇ, ਇਸ ਤਰੀਕੇ ਦੇ ਨਾਲ ਇਸ ਨੂੰ ਕਰੋਸ਼ੀਏ ਦੇ ਨਾਲ ਕੀਤਾ ਹੋਇਆ, ਡਿਜ਼ਾਈਨਿੰਗ ਕੀਤੀ ਹੈ, ਬਰੀਕ ਜਿਹੀ ਨੀਚੇ ਹੇਠਾਂ ਘੇਰੇ ਤੇ ਲੇਸਿੰਗ ਲਾਈ ਹੈ, ਉਵੇਂ ਜੁਕਰੀ ਨਹੀਂ ਹੈ। ਇਹ ਰੈਗੂਲਰ ਕੁੜਤੀਆਂ ਨੇ ਜੀ, ਵਰਕ ਪਲੇਸ ਤੇ ਕਿਤੇ ਵੀ ਪਾ ਸਕਦੇ ਹਾਂ ਆਪਾਂ ਇਹਨਾਂ ਨੂੰ, ਇੱਕ ਇੱਕ ਚੀਜ਼ ਨੂੰ ਕਿੰਨੇ ਦੇਰ ਤੱਕ ਕੰਟੀਨਿਊ ਕਰ ਲਈਏ। ਇਹ ਪੈਟਰਨ ਸਾਡੇ ਕੋਲ ਇਹ ਡਿਜ਼ਾਈਨ ਅਵੇਲੇਬਲ ਹੈਗਾ, ਤੁਸੀਂ ਇਸ ਨੂੰ ਆਰਡਰ ਕਰ ਸਕਦੇ ਹੋ ਪਲੇਸ ਤੇ। ਫਿਰੋਜ਼ੀ ਕਲਰ ਦਾ ਹੈਗਾ, ਆਫ ਵਾਈਟ ਇਹਦੇ ਵਿੱਚ ਵੀ ਹੈ, ਜਿਓਮੈਟ੍ਰੀਕਲ ਦਾ ਪੈਟਰਨ ਹੈ। ਕਲੋਜ਼ਅਪ ਤੁਸੀਂ ਇਸ ਦਾ ਸੂਟ ਦਾ ਫੈਬਰਿਕ ਦਾ ਦੇਖ ਸਕਦੇ ਹੋ ਜੀ, ਬਿਲਕੁਲ ਸੌਫਟ ਹੈ, ਲਾਈਟ ਵੇਟਡ ਫੈਬਰਿਕ ਹੈ ਜੀ। ਚਲੋ ਜੀ, ਸ਼ੁਰੂਆਤ ਕਰਦੇ ਹਾਂ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਦਾ, ਪਲੀਜ਼ ਉਹਨੂੰ ਉਹਦਾ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ ਤੇ WhatsApp message ਕਰ ਦਿਓ। ਸਾਡਾ ਨੰਬਰ ਹੈਗਾ ਜੀ, ਦੁਬਾਰੇ ਨੋਟ ਕਰੋ, ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਦੋ। ਸ਼ੁਰੂਆਤ ਕਰਦੇ ਹਾਂ ਸੂਟਸ ਦੇ। ਇਹਨਾਂ ਦੇ ਦੁਪੱਟੇ ਨਹੀਂ ਰੈਡੀ ਕਰਾਏ, ਦੁਪੱਟੇ ਤੁਹਾਡੇ ਚੋਇਸਿਸ ਦੇ ਹੋ ਜਾਣਗੇ, finishing, tie and dye, plain, ਜਿਵੇਂ ਵੀ ਤੁਸੀਂ ਕਹੋਗੇ ਅਸੀਂ ਉਸੇ ਹਿਸਾਬ ਨਾਲ ਉਹਨਾਂ ਨੂੰ ਤਿਆਰ ਕਰਾਂਗੇ। ਅਸੀਂ ਅੱਜ ਸਿਰਫ ਇੱਕ ਫੈਬਰਿਕ, ਕਾਟਨ ਫੈਬਰਿਕ ਤੇ ਲੈ ਕੇ ਆਏ ਹਾਂ। ਸੋਹਣੇ ਸੂਟਸ ਨੇ, ਬਾਹਰ ਅੰਦਰ ਪਾਉਣ ਨੂੰ ਵਧੀਆ ਕਢਾਈ ਵਾਲੇ ਡਿਜ਼ਾਈਨਿੰਗਸ ਨੇ, ਨਵਾਂ ਡਿਜ਼ਾਈਨ ਹੈ। ਤੁਸੀਂ ਪਹਿਲਾ ਸੂਟ ਚੈੱਕ ਕਰ ਸਕਦੇ ਹੋ ਜੀ, ਇਹ ਪਿਸਤਾ ਕਲਰ ਤੇ ਹੈ, ਬਹੁਤ ਸੋਹਣਾ ਫੈਬਰਿਕ ਹੈ, ਕਲਰ ਵੀ ਬਹੁਤ ਸੋਹਣਾ ਹੈ, ਪਿਸਤਾ ਰੰਗ ਹੈ ਜੀ ਇਹਦਾ। ਸੈਲਫ ਤੁਸੀਂ ਬੇਸ ਦਾ ਚੈੱਕ ਕਰ ਸਕਦੇ ਹੋ, ਫੈਬਰਿਕ ਦਾ ਕਲੋਜ਼ਅਪ ਕਰ ਸਕਦੇ ਹੋ, ਬਰੀਕ ਜਿਹੀਆਂ ਲਾਈਨਿੰਗ ਦੇ ਵਿੱਚ ਇਹ ਫੈਬਰਿਕ ਹੈ ਜੀ। ਇਹ ਇਹ ਅਸੀਂ ਜਿਹੜਾ ਕੀਤਾ ਹੋਇਆ ਆਹ ਸਲਵਾਰ ਦੇ ਪੌਂਚਿਆਂ ਤੇ ਹੈ, ਸਲਵਾਰ ਦੇ ਉੱਤੇ ਕੰਮ ਹੈ ਜੀ। ਫਰਸ਼ੀ ਸਲਵਾਰਾਂ ਉੱਚੀਆਂ ਕਮੀਜ਼ਾਂ ਦੇ ਨਾਲ ਬੜੀਆਂ ਸੋਹਣੀਆਂ ਲੱਗਦੀਆਂ ਨੇ, ਹਨਾ? ਤਾਂ ਉੱਚੀਆਂ ਕਮੀਜ਼ਾਂ ਦੇ ਨਾਲ ਅਸੀਂ ਭਰਵਾਂ ਜਾਂ ਇਹਨੂੰ ਸਲਵਾਰ ਤੇ ਬਾਟਮ ਤੇ ਕੰਮ ਕਰਕੇ ਲੈ ਕੇ ਗਏ ਹਾਂ। ਕਲੋਜ਼ਅਪ ਤੁਸੀਂ ਐਮਬ੍ਰੋਇਡਰੀ ਦਾ ਦੇਖ ਸਕਦੇ ਹੋ, ਬੜਾ ਸੋਹਣਾ ਹੀ ਗੁਲਾਬ ਦੀਆਂ ਬਰੀਕ ਜਿਹੀਆਂ ਪੱਤੀਆਂ ਬਣੀਆਂ ਹੋਈਆਂ ਨੇ, ਨਾਲ ਉਹ ਨੇ ਬੜਾ ਸੋਹਣਾ ਬ੍ਰਾਈਟ ਜਿਹਾ ਹਾਈਲਾਈਟ ਕੀਤਾ ਹੋਇਆ ਇਹਨੂੰ ਮਜੰਟਾ ਰੰਗ ਦੇ ਨਾਲ ਅਸੀਂ ਹਾਈਲਾਈਟ ਕੀਤਾ ਹੋਇਆ। ਇਹ ਸਲਵਾਰ ਦੇ ਪੌਂਚਿਆਂ ਤੇ ਆ ਜਾਊਗਾ, ਪੌਂਚਿਆਂ ਤੇ ਬਣਾਉਣਾ ਪੌਂਚਿਆਂ ਤੇ ਬਣ ਜਾਊਗਾ ਜੀ। ਜੇ ਤੁਸੀਂ ਕਿਸੇ ਪਲਾਜ਼ੋ ਵਗੈਰਾ ਤੇ ਬਣਾਉਣਾ ਤਾਂ ਅਸੀਂ ਉਸ ਤਰੀਕੇ ਨਾਲ ਵੀ ਇਸ ਨੂੰ ਤਿਆਰ ਕਰ ਦਾਂਗੇ। ਅਸੀਂ ਇੱਕ ਵਾਰ ਇਸ ਨੂੰ ਸਲਵਾਰ ਦੇ ਹਿਸਾਬ ਨਾਲ ਤਿਆਰ ਕੀਤਾ। ਸਲਵਾਰ ਲੂਜ਼ ਕੀਤੀ ਹੈ ਜੀ, ਦੋਨੇ ਹੀ ਸਲਵਾਰ ਦੇ ਪੌਂਚੇ ਆ ਗਏ। ਦੁਪੱਟਾ ਇਸ ਦਾ ਬੇਸ ਕਲਰ ਚਾਹੁੰਦੇ, ਬੇਸ ਕਲਰ ਦੇ ਕੇ ਮਜੰਟਾ ਕਲਰ ਦੀ ਲੇਸਿੰਗ ਲੱਗ ਸਕਦੀ ਹੈ। ਨਹੀਂ ਕੁਛ ਲੇਸਿੰਗ ਦੇਣੀ ਤਾਂ ਦੁਪੱਟੇ ਨੂੰ ਟਾਈ ਐਂਡ ਡਾਈ, ਮਜੰਟਾ ਤੇ ਬੇਸ ਕਲਰ ਦੇ ਨਾਲ ਟਾਈ ਐਂਡ ਡਾਈ ਕਰ ਸਕਦੇ, ਉਹ ਵੀ ਬਹੁਤ ਸੋਹਣਾ ਲੱਗਦਾ ਜੀ। ਤੇ ਸ਼ਰਟ ਇਸ ਦੀ ਇਸ ਤਰੀਕੇ ਨਾਲ ਹੈ। ਸ਼ਰਟ ਦੇ ਉੱਤੇ ਸਲੀਵਸ ਤੇ ਨੇ, ਸਲੀਵਸ ਦੇ ਉੱਤੇ ਆਹ ਕੰਮ ਕੀਤਾ ਹੋਇਆ, ਆਹ ਸਲੀਵਸ ਤੇ ਇਹਦੇ ਉੱਤੇ ਕੰਮ ਕੀਤਾ ਹੋਇਆ। ਬਾਕੀ ਲੇਸਿੰਗ ਦੀ ਫਿਨਿਸ਼ਿੰਗ ਆ ਜਾਊਗੀ। ਸ਼ਰਟ ਦੇ ਵਿੱਚ ਜੇ ਤੁਸੀਂ ਬੁੱਟੀ ਪਵਾਉਣੀ ਹੈ ਤਾਂ ਬੁੱਟੀ ਪੈ ਜਾਊਗੀ। ਅਸੀਂ ਇਸ ਨੂੰ ਪਲੇਨ ਰੱਖਿਆ ਡਿਜ਼ਾਈਨਿੰਗ ਦੇ ਲਈ ਕਿ ਕੋਈ ਸਿੰਪਲ ਪੋਟਲੀ ਬਟਨਸ ਆ ਜਾਣਗੇ ਮਜੰਟਾ ਕਲਰ ਦੇ, ਕਿਉਂਕਿ ਇਹਦੇ ਬਾਟਮ ਹੈਵੀ ਹੈ, ਸਲੀਵਸ ਆ ਜਾਣਗੀਆਂ ਹੈਵੀ, ਤਾਂ ਸਿਰਫ ਮਜੰਟਾ ਕਲਰ ਦੇ ਅਸੀਂ ਪੋਟਲੀ ਬਟਨਸ ਦਾ ਸੋਚਿਆ। ਜੇ ਤੁਸੀਂ ਕੁਝ ਹੋਰ ਕਰਨਾ ਚਾਹੁੰਦੇ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਪਿਸਤਾ ਕਲਰ ਤੇ ਰਾਮਟੈਕਸ ਦਾ ਇਹ ਫੈਬਰਿਕ ਹੈ, ਬਹੁਤ ਸੋਹਣਾ ਫੈਬਰਿਕ ਹੈ, ਹੈਵੀ ਸਲਵਾਰ ਦੇ ਨਾਲ ਹੈ। ਤੁਸੀਂ ਇਸ ਨੂੰ ਫਰਸ਼ੀ ਬਣਾਓ, ਸਟ੍ਰੇਟ ਸਲਵਾਰ ਬਣਾਓ ਜਾਂ ਪਟਿਆਲਾ ਸ਼ਾਹੀ ਬਣਾਓ, ਜਿਸ ਤਰੀਕੇ ਨਾਲ ਵੀ ਬਣਾਉਣਾ ਚਾਹੁੰਦੇ ਹੋ ਉਸੇ ਤਰੀਕੇ ਨਾਲ ਅਸੀਂ ਤਿਆਰ ਕਰ ਦਾਂਗੇ। ਨੈਕਸਟ ਸੂਟ ਹੈ ਜੀ ਜਿਹੜਾ ਗ੍ਰੇ ਕਲਰ ਤੇ ਹੈ, ਇਹ ਵੀ ਹਕੂਬਾ ਦਾ ਫੈਬਰਿਕ ਹੈ। ਤੁਸੀਂ ਫੈਬਰਿਕ ਕਲੋਜ਼ ਅਪ ਦੇਖ ਸਕਦੇ ਹੋ, ਬਹੁਤ ਸੋਹਣਾ ਹੈ। ਆਲਮੋਸਟ ਸਾਰਾ ਸਾਡੇ ਕੋਲੇ ਖਤਮ ਹੋ ਚੁੱਕਿਆ ਹੁਣ। ਪਹਿਲਾਂ ਅਸੀਂ ਨੇ ਕਾਫੀ ਸੂਟਸ ਇਹਦੇ ਬਣਾ ਕੇ ਤੁਹਾਨੂੰ ਦਿਖਾਏ ਨੇ ਐਮਬ੍ਰੋਇਡਰੀਜ਼ ਦੇ ਨਾਲ ਮਿਕਸ ਮੈਚ ਕੀਤੇ ਹੋਏ। ਬੜਾ ਸੋਹਣਾ ਫਾਈਨ ਹਕੂਬਾ ਦਾ ਫੈਬਰਿਕ ਹੈ, ਬਿਲਕੁਲ ਤੁਸੀਂ ਦੇਖ ਸਕਦੇ ਹੋ, ਕੋਈ ਬਹੁਤੀਆਂ ਵੱਡੀਆਂ ਨਹੀਂ ਹੈਗੀਆਂ, ਬਰੀਕ ਬਰੀਕ ਲਾਈਨਿੰਗ ਦੇ ਵਿੱਚ ਐਮਬ੍ਰੋਇਡਰੀ ਹੈ। ਇਸ ਦੇ ਉੱਤੇ ਅਸੀਂ ਪੈਚ ਵਰਕ ਕੀਤਾ, ਪੈਚ ਵਰਕ ਲੈਮਨ ਦੇ ਨਾਲ ਕੀਤਾ, ਕੰਟਰਾਸਟਡ ਦੇ ਨਾਲ ਹੈ ਜੀ। ਪੈਚ ਵਰਕ ਹੈ ਗ੍ਰੇ ਕਲਰ ਦੇ ਉੱਤੇ, ਲੈਮਨ ਕਲਰ ਦੇ ਉੱਤੇ ਗ੍ਰੇ ਕਲਰ ਦੇ ਨਾਲ ਕੀਤਾ। ਛੱਬੀ ਸਤਾਈ ਘੇਰੇ ਦਾ ਇਹ ਪੈਚ ਵਰਕ ਕੀਤਾ, ਐਵੇਂ ਜੁੱਕਰ ਹੀ ਇਹਦੀਆਂ ਬਾਹਾਂ ਤੇ ਕੀਤਾ, ਇਸੇ ਤਰੀਕੇ ਨਾਲ ਹੀ ਬਾਹਾਂ ਤੇ ਕੀਤਾ। ਬਾਹਾਂ ਵੀ ਇਹਦੀਆਂ ਫੁੱਲ ਹੈਵੀ ਨੇ ਜੀ। ਤੁਸੀਂ ਬੈਲ ਸਲੀਵਸ ਬਣਾਉਣਾ ਚਾਹੁੰਦੇ ਹੋ ਤਾਂ ਬੈਲ ਸਲੀਵਸ ਬਣ ਜਾਣਗੇ, ਜਿਵੇਂ ਮਰਜ਼ੀ ਬਣ ਜਾਣਗੇ। ਦੁਪੱਟਾ ਇਹਦਾ ਟਾਈ ਐਂਡ ਡਾਈ ਦਾ ਬਣ ਜਾਊਗਾ, ਸਿੰਗਲ ਬਣਾਉਣਾ ਸਿੰਗਲ ਬਣ ਜਾਊਗਾ, ਲੈਮਨ ਲੇਸ ਲੱਗ ਜਾਊ ਉੱਪਰ ਨੈਕ ਤੇ। ਕੁਝ ਐਮਬ੍ਰੋਇਡਰੀ ਦੇਣਾ ਚਾਹੁੰਦੇ ਹੋ ਤਾਂ ਐਮਬ੍ਰੋਇਡਰੀ ਹੋ ਜਾਊਗੀ, ਨਹੀਂ ਕੁਝ ਸਟਿਚਿੰਗ ਦੇ ਵਿੱਚ ਕੀਤਾ ਜਾਊਗਾ। ਨੈਕਸਟ ਸੂਟ ਹੈ ਜੀ ਜਿਹੜਾ ਇਹ ਲੈਨਨ ਦਾ ਫੈਬਰਿਕ ਹੈ, ਇਹ ਵੀ ਲਾਸਟ ਪੀਸਿਸ ਹੀ ਰਹਿ ਗਏ ਸਾਡੇ ਕੋਲੇ, ਆਲਮੋਸਟ ਸਾਰਾ ਫੈਬਰਿਕ ਖਤਮ ਹੋ ਗਿਆ। ਇਸ ਦੇ ਵੀ ਕਾਫੀ ਸੈਂਪਲਸ ਮੈਂ ਤੁਹਾਨੂੰ ਸੂਟਸ ਬਣੇ ਵੀ ਦਿਖਾਏ ਸੀ, ਫੈਬਰਿਕ ਵੀ ਦਿਖਾਇਆ ਸੀਗਾ। ਇਹ ਇਸ ਤਰੀਕੇ ਨਾਲ ਰੈਡੀ ਹੈ, ਇਹ ਰੈਡੀ ਟੂ ਸੇਲ ਹੀ ਹੈ ਜੀ। ਇਹ ਵੀ ਇਸ ਨੂੰ ਇਸ ਤਰੀਕੇ ਨਾਲ ਕਢਾਇਆ, ਬਿਲਕੁਲ ਸਿੰਗਲ ਟਾਂਕੇ ਦਾ ਬਰੀਕ ਜਿਹਾ ਕੰਮ ਹੈ। ਜਿਹੜਾ ਸੂਟ ਦੇ ਵਿੱਚ ਸੈਲਫ ਬੇਸ ਸੀਗਾ ਉਸੇ ਨੂੰ ਹੀ ਅਸੀਂ ਹਾਈਲਾਈਟ ਕੀਤਾ ਐਮਬ੍ਰੋਇਡਰੀ ਦੇ ਵਿੱਚ। ਬਿਲਕੁਲ ਸੇਮ ਫਲਾਰ ਹੈ, ਤੁਸੀਂ ਦੇਖ ਸਕਦੇ ਹੋ ਕਿ ਸੂਟ ਦਾ ਜਿਹੜਾ ਫਲਾਰ ਹੈ ਉਸੇ ਨੂੰ ਅਸੀਂ ਐਮਬ੍ਰੋਇਡਰੀ ਦੇ ਫਲਾਰ ਚੱਕਿਆ। ਬਹੁਤ ਹੀ ਪਿਆਰਾ ਲੈਨਨ ਦਾ ਫੈਬਰਿਕ ਹੈ ਜੀ, ਬਹੁਤ ਸੋਹਣੀ ਕੁਆਲਿਟੀ ਦਾ। ਇਸ ਦੇ ਵਿੱਚ ਇੱਕ ਅਸੀਂ ਹੋਰ ਸ਼ੇਡ ਦਿੱਤਾ ਹੈ ਜਿਹੜਾ ਕਿ ਗ੍ਰੇ ਕਲਰ 'ਚ ਹੈ। ਬਹੁਤ ਸੋਹਣਾ ਫੈਬਰਿਕ ਹੈ ਜੀ, ਇਹ ਵੀ ਗ੍ਰੇ ਸ਼ੇਡ ਦੇ ਉੱਤੇ ਬਣਿਆ ਹੋਇਆ। ਡਿਜ਼ਾਈਨਿੰਗ ਸੇਮ ਹੈ ਦੋਨਾਂ ਦੀ, ਲੈਨਨ ਦਾ ਫੈਬਰਿਕ ਹੈ, ਸੌਫਟ ਲੈਨਨ ਹੈ, ਲਾਈਨਿੰਗ ਦੀ ਲੋੜ ਨਹੀਂ ਹੈਗੀ, ਧੋਤੇ ਤਾਂ ਬਿਲਕੁਲ ਸੌਫਟ ਹੋ ਜਾਊਗਾ ਜੀ, ਗਫ ਨਹੀਂ ਹੈਗਾ। ਇਸ ਗਰਮੀ ਦੇ ਵਿੱਚ ਪਹਿਨਣ ਨੂੰ ਵਧੀਆ ਹੈ। ਨੈਕਸਟ ਫੈਬਰਿਕ ਹੈ ਜੀ, ਪ੍ਰਿੰਟਡ ਫੈਬਰਿਕ ਹੈ, ਬਹੁਤ ਸੋਹਣਾ ਲਵਲਿਨ ਦਾ ਫੈਬਰਿਕ ਹੈ ਜੀ ਇਹ। ਕਲੋਜ਼ ਅਪ ਤੁਸੀਂ ਇਸ ਦਾ ਦੇਖ ਸਕਦੇ ਹੋ, ਬਹੁਤ ਸੋਹਣਾ ਇਹਦਾ ਪ੍ਰਿੰਟ ਹੈ, ਬਹੁਤ ਫਾਈਨ ਹੈ ਜੀ। ਲਵਲਿਨ ਦਾ ਫੈਬਰਿਕ ਹੈ, ਸਾਢੇ ਬਾਰਾਂ ਸੌ ਦੀ ਹੀ ਰੇਂਜ ਦਾ ਫੈਬਰਿਕ ਹੈ। ਕਲੋਜ਼ ਅਪ ਤੁਸੀਂ ਦੇਖ ਸਕਦੇ ਹੋ। ਇਸ ਨੂੰ ਕਿਸੇ ਵੀ ਤਰੀਕੇ ਨਾਲ ਤੁਸੀਂ ਡਿਜ਼ਾਈਨ ਕਰਾ ਸਕਦੇ ਹੋ। ਨੈਕਸਟ ਸੂਟ ਹੈ ਜੀ ਜਿਹੜਾ ਅਸੀਂ ਦਿਖਾ ਰਹੇ ਹਾਂ, ਇਹ ਕਰੋਸ਼ੀਏ ਦਾ, ਜੂਟ ਕਰੋਸ਼ੀਏ ਦਾ ਫੈਬਰਿਕ ਹੈ, ਜਿਹੜਾ ਅਸੀਂ WhatsApp ਤੇ ਵੀ ਪਾਇਆ ਸੀਗਾ, ਸਾਰੀਆਂ ਭੈਣਾਂ ਪੁੱਛ ਰਹੀਆਂ ਸੀ। ਇਹ ਨਵਾਂ ਕੱਪੜਾ ਆਇਆ ਹੈ ਜੀ, ਨਵਾਂ ਕੱਪੜਾ ਆਇਆ, ਜੂਟ ਕਰੋਸ਼ੀਏ ਦਾ ਇਹ ਫੈਬਰਿਕ ਹੈ। ਕਲੋਜ਼ ਅਪ ਤੁਸੀਂ ਇਸ ਦਾ ਦੇਖ ਸਕਦੇ ਹੋ। ਇਹਦੇ ਵਿੱਚ ਡਿਜੀਟਲ ਪ੍ਰਿੰਟਿੰਗ ਕੀਤੀ ਹੋਈ ਹੈ, ਬਹੁਤ ਸੂਦਿੰਗ ਜੀ ਇਹਦੀ ਡਿਜੀਟਲ ਪ੍ਰਿੰਟਿੰਗ ਕੀਤੀ ਹੋਈ ਹੈ। ਲਾਈਨਿੰਗ ਲਵਾਉਣੀ ਹੈ ਤਾਂ ਲਾਈਨਿੰਗ ਲੱਗ ਜੂਗੀ, ਨਹੀਂ ਵੀ ਲਵਾਉਣੀ ਹੈਗੀ ਤਾਂ ਤੁਸੀਂ ਇਸ ਦੇ ਨਾਲ ਸਮੀਜ਼ ਜਾਂ ਅੰਡਰਸ਼ਰਟ ਬਣਾ ਸਕਦੇ ਆ। ਆਪਾਂ ਲੰਬੀ ਸੇਮ ਫੈਬਰਿਕ ਦਾ ਕੱਪੜਾ ਲੈ ਕੇ, ਮਲਮਲ ਲੈ ਕੇ ਉਸ ਦੀ ਇੱਕ ਅੰਡਰਸ਼ਰਟ ਸੈਪਰੇਟ ਬਣਾ ਸਕਦੇ ਹਾਂ। ਲਾਈਨਿੰਗ ਲਵਾਉਣੀ ਹੈ ਤਾਂ ਲਾਈਨਿੰਗ ਲੱਗ ਜੂਗੀ। ਇਹਦੇ ਵਿੱਚ ਹਲਕਾ ਜਿਹਾ ਜੂਟ ਕਰੋਸ਼ੀਆ ਫੈਬਰਿਕ ਹੈ, ਨਵਾਂ ਫੈਬਰਿਕ ਹੈ ਜੀ, ਇਹ ਨਵੀਂ ਚੀਜ਼ ਹੈ। ਉਮੀਦ ਕਰਦੀ ਹਾਂ ਜਿਹੜੇ ਵੀ ਸੂਟਸ ਤੁਹਾਨੂੰ ਦਿਖਾਏ ਨੇ ਤੁਹਾਨੂੰ ਪਸੰਦ ਆਏ ਹੋਣਗੇ, ਤੇ ਸਾਨੂੰ ਜਿਹੜਾ ਵੀ ਸੂਟ ਚੰਗਾ ਲੱਗਦਾ ਉਸ ਦਾ ਸਾਨੂੰ ਆਰਡਰ ਦਿਓ ਜੀ। ਸਤਿ ਸ਼੍ਰੀ ਅਕਾਲ।